ਹਾਲ ਹੀ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਦੌਰੇ ਤੇ ਗਏ, ਪਰ ਇਸ ਅਮਰੀਕਾ ਦੇ ਦੌਰੇ ਤੇ ਜਾਣ ਤੋਂ ਬਾਅਦ ਅਮਰੀਕਾ ਨੇ, ਜਾਂ ਕਹਿ ਲਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਤੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਰਤ ਸਰਕਾਰ ਨੂੰ ਦੋ ਚਿੱਤੀ ਦੇ ਵਿੱਚ ਪਾ ਕੇ ਰੱਖ ਦਿੱਤਾ ਹੈ। ਇਹ ਦੋ ਚਿੱਤੀ ਕਿਉਂ ਬਣੀ ਹੈ, ਇਸ ਤੇ ਅੱਜ ਗੱਲਬਾਤ ਕਰਾਂਗੇ। ਪਰ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਨਰਿੰਦਰ ਮੋਦੀ ਜਿਵੇਂ ਹੀ ਅਮਰੀਕਾ ਤੋਂ ਵਾਪਸ ਭਾਰਤ ਦੇ ਵਿੱਚ ਪਰਤੇ ਨੇ, ਤਾਂ ਉਧਰ ਖੁਦ ਨੂੰ ਜਾਂ ਫਿਰ ਨਰਿੰਦਰ ਮੋਦੀ ਨੂੰ ਆਪਣਾ ਦੋਸਤ ਤੇ ਭਾਰਤ ਦੇ ਲਈ ਬਹੁਤ ਸਾਰਾ ਪਿਆਰ ਦਿਲ ਦੇ ਵਿੱਚ ਰੱਖਣ ਦੀ ਗੱਲ ਕਰਨ ਵਾਲੇ ਰਾਸ਼ਟਰਪਤੀ ਟਰੰਪ ਨੇ ਭਾਰਤ ਨੂੰ ਦਿੱਤੀ ਜਾਣ ਵਾਲੀ 21 ਮਿਲੀਅਨ ਦੀ ਰਾਸ਼ੀ ਕੈਂਸਲ ਕਰ ਦਿੱਤੀ ਹੈ। ਤੇ ਇਹ 21 ਮਿਲੀਅਨ ਡਾਲਰ ਕਿਉਂ ਮਿਲਦੇ ਸੀ ਭਾਰਤ ਨੂੰ ਤੇ ਕਦੋਂ ਤੋਂ ਮਿਲਦੇ ਆ ਰਹੇ ਸੀ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਅਮਰੀਕਾ ਦੇ ਵਿੱਚ ਜਿਵੇਂ ਹੀ ਸਰਕਾਰ ਬਦਲੀ ਤੇ ਡੋਨਲਡ ਟਰੰਪ ਅਗਲੇ ਰਾਸ਼ਟਰਪਤੀ ਚੁਣੇ ਗਏ, ਤਾਂ ਇਸ ਦੇ ਵਿੱਚ ਸਭ ਤੋਂ ਵੱਡਾ ਅਹਿਮ ਯੋਗਦਾਨ ਇਲੋਨ ਮਸਕ ਦਾ ਸੀ। ਉਹੀ ਇਲੋਨ ਮਸਕ ਜਿਹਦੇ ਵੱਲੋਂ ਸਪੇਸ ਐਕਸ ਨਾਂ ਦੀ ਇੱਕ ਵੱਡੀ ਕੰਪਨੀ ਚਲਾਈ ਜਾ ਰਹੀ ਹੈ, ਜਿਹਦੇ ਵੱਲੋਂ ਟੈਸਲਾ ਵੀ ਚਲਾਈ ਜਾ ਰਹੀ ਹੈ ਤੇ ਜਿਸ ਨੂੰ ਕਿ ਟਰੰਪ ਨੇ ਰਾਸ਼ਟਰਪਤੀ ਬਣਨ ਤੋਂ ਬਾਅਦ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ। ਰਾਸ਼ਟਰਪਤੀ ਟਰੰਪ ਨੇ ਇੱਕ DOGE ਨਾਂ ਦੀ ਸੰਸਥਾ ਬਣਾਈ, ਜਿਸ ਨੂੰ ਕਿ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਕਿਹਾ ਗਿਆ, ਤੇ ਇਸ ਦੇ ਵਿੱਚ ਜਾਂ ਫਿਰ ਇਸ ਦੇ ਲਈ ਇਲੋਨ ਮਸਕ ਨੂੰ ਇਸ ਦੀ ਪ੍ਰਧਾਨਗੀ ਤੱਕ ਦੇ ਦਿੱਤੀ ਗਈ। ਯਾਨੀ ਕਹਿ ਲਈਏ ਕਿ ਸਾਰਾ ਬੋਝ ਇਸ DOGE department ਦਾ ਇਲੋਨ ਮਸਕ ਦੇ ਮੋਢਿਆਂ ਤੇ ਪਾ ਦਿੱਤਾ ਗਿਆ ਤੇ ਇਹ ਕਹਿ ਦਿੱਤਾ ਗਿਆ ਕਿ ਅਮਰੀਕਾ ਕਿੱਥੇ-ਕਿੱਥੇ ਖਰਚ ਕਰ ਰਿਹਾ, ਕਿੱਥੇ-ਕਿੱਥੇ ਬੇਫਾਲਤੂ ਖਰਚ ਕਰ ਰਿਹਾ, ਉਸ ਦੇ ਖਰਚਿਆਂ ਨੂੰ ਘਟਾਇਆ ਜਾਵੇ। ਤਾਂ ਇਸ ਤੋਂ ਬਾਅਦ ਇੱਕ ਅਨਾਉਂਸਮੈਂਟ ਹੋਈ ਹੈ ਜਿਸ ਦੀ ਚਾਰੇ ਪਾਸੇ ਚਰਚਾ ਛਿੜੀ ਹੋਈ ਹੈ ਤੇ ਇਸੇ ਡਿਪਾਰਟਮੈਂਟ, ਯਾਨੀ ਕਿ ਇਲੋਨ ਮਸਕ ਵਾਲੇ ਇਸੇ DOGE department ਦੇ ਵੱਲੋਂ ਅਮਰੀਕਾ ਦੇ ਵੱਲੋਂ ਭਾਰਤ ਨੂੰ ਦਿੱਤੀ ਜਾਣ ਵਾਲੀ 21 ਮਿਲੀਅਨ ਦੀ ਰਾਸ਼ੀ ਕੈਂਸਲ ਕਰ ਦਿੱਤੀ ਗਈ ਹੈ, ਜਾਂ ਕਹਿ ਲਈਏ ਕਿ ਰੋਕ ਲਗਾ ਦਿੱਤੀ ਗਈ ਹੈ। ਹੁਣ ਇਹ 21 ਮਿਲੀਅਨ ਭਾਰਤ ਨੂੰ ਜੇਕਰ ਅਮਰੀਕਾ ਦੇ ਰਿਹਾ ਸੀ ਤਾਂ ਉਹ ਕਿਸ ਦੇ ਲਈ ਦੇ ਰਿਹਾ ਸੀ, ਇਹ ਇੱਕ ਵੱਡਾ ਸਵਾਲ ਹੈ। ਤੇ ਉਹ ਦੱਸ ਦਿੰਦੇ ਹਾਂ ਕਿ ਆਖਿਰਕਾਰ ਇੰਡੀਆ ਦੇ ਵਿੱਚ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤੇ ਜਦੋਂ ਵੀ ਇਲੈਕਸ਼ਨ ਦੇ ਵਿੱਚ ਵੋਟਰ ਟਰਨਆਊਟ ਵਧਾਉਣ ਦੇ ਲਈ ਅਮਰੀਕਾ ਭਾਰਤ ਨੂੰ ਇਹ 21 ਮਿਲੀਅਨ ਦੀ ਰਾਸ਼ੀ ਹੈ ਜਿਹੜੀ ਉਹ ਪ੍ਰਦਾਨ ਕਰਦਾ ਆ ਰਿਹਾ ਸੀ, ਅੱਜ ਤੋਂ ਨਹੀਂ ਕਈ ਸਾਲਾਂ ਤੋਂ। ਤਾਂ ਫਿਰ ਟਰੰਪ ਬੀਤੇ ਦਿਨੀ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਸੰਬੋਧਨ ਕਰਕੇ ਕਹਿੰਦੇ ਨੇ ਕਿ ਭਾਰਤ ਇੱਕ ਚੰਗੀ ਇਕਨੋਮਿਕ ਗਰੋਥ ਕਰਨ ਵਾਲਾ ਦੇਸ਼ ਹੈ ਤੇ ਭਾਰਤ ਇੱਕ ਅਜਿਹਾ ਦੁਨੀਆ ਦਾ ਦੇਸ਼ ਹੈ ਜਿਸ ਦੇ ਵਿੱਚ ਟੈਰਿਫ ਸਭ ਤੋਂ ਵੱਧ ਲਗਾਏ ਜਾਂਦੇ ਨੇ, ਯਾਨੀ ਕਿ ਕੋਈ ਬਾਹਰੀ ਸਮਾਨ ਜਦੋਂ ਭਾਰਤ ਦੇ ਵਿੱਚ ਵਿਕਣ ਦੇ ਲਈ ਆਉਂਦਾ ਤਾਂ ਭਾਰਤ ਸਰਕਾਰ ਉਸ ਤੇ ਜ਼ਿਆਦਾ ਟੈਕਸ ਲਗਾਉਂਦੀ ਹੈ, ਜਿਹਨੂੰ ਟੈਰਿਫ ਕਿਹਾ ਜਾਂਦਾ ਹੈ। ਡੋਨਲਡ ਟਰੰਪ ਇਹ ਆਖ ਕੇ ਫਿਰ ਐਲਾਨ ਕਰਦੇ ਨੇ ਕਿ ਅਮਰੀਕਾ ਜਿਹੜਾ ਵੋਟਰ ਟਰਨ ਆਊਟ ਦੇ ਲਈ ਇੰਡੀਆ ਨੂੰ 21 ਮਿਲੀਅਨ ਡਾਲਰ ਦੀ ਰਾਸ਼ੀ ਪੇ ਕਰਦਾ ਆ ਰਿਹਾ, ਉਹ ਹੁਣ ਅਸੀਂ ਨਹੀਂ ਪੇ ਕਰਾਂਗੇ। ਜ਼ਾਹਿਰ ਤੌਰ ਤੇ ਹੈ ਕਿ ਭਾਰਤ ਨੂੰ ਸ਼ਾਇਦ ਇਸ ਦਾ ਕੋਈ ਜ਼ਿਆਦਾ ਫਰਕ ਨਾ ਪਵੇ, ਕਿਉਂਕਿ ਜੇਕਰ ਇੰਡੀਅਨ ਰੁਪੀਸ ਦੇ ਵਿੱਚ ਇਸ ਨੂੰ ਕਨਵਰਟ ਕੀਤਾ ਜਾਵੇ ਤਾਂ 21 ਮਿਲੀਅਨ US dollar ਤਕਰੀਬਨ 1800 ਕਰੋੜ ਰੁਪਏ ਦੀ ਰਾਸ਼ੀ ਹੈ ਜਿਹੜੀ ਉਹ ਬਣ ਜਾਂਦੀ ਹੈ। ਪਰ ਕੀ ਟਰੰਪ ਨੇ ਇਹ ਸਹੀ ਕੀਤਾ, ਉਹ ਵੀ ਉਸ ਵੇਲੇ ਜਦੋਂ ਭਾਰਤ ਦੋ ਚਿੱਤੀ ਦੇ ਵਿੱਚ ਹੈ? ਦੋ ਚਿੱਤੀ ਦੇ ਵਿੱਚ ਇਸ ਲਈ ਕਿਉਂਕਿ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਰੰਪ ਨੂੰ ਮਿਲਦੇ ਨੇ ਤਾਂ ਟਰੰਪ ਭਾਰਤ ਨੂੰ ਆਫਰ ਕਰਦਾ ਆਪਣਾ ਸਭ ਤੋਂ ਐਡਵਾਂਸ ਏਅਰਕ੍ਰਾਫਟ F-35, ਕਿ F-35 America Bharat ਨੂੰ ਵੇਚਣ ਦੇ ਲਈ ਤਿਆਰ ਹੈ। ਹੁਣ ਕਿਉਂਕਿ ਗੇਂਦ ਭਾਰਤ ਦੇ ਪਾਲੇ ਦੇ ਵਿੱਚ ਹੈ, ਸੋ ਇਸ ਕਰਕੇ ਇੰਡੀਆ ਨੇ ਇਹ ਚੀਜ਼ ਡਿਸਾਈਡ ਕਰਨੀ ਹੈ ਕਿ ਭਾਰਤ ਨੇ ਅਮਰੀਕਾ ਦਾ F-35 fighter jet ਲੈਣਾ ਜਾਂ ਫਿਰ ਰੂਸ ਦੇ ਵੱਲੋਂ ਬਣਾਇਆ ਗਿਆ ਸੁਖੋਈ 57E ਲੈਣਾ। ਹੁਣ ਕਿਉਂਕਿ ਭਾਰਤ ਦੇ ਜਿਹੜੇ ਰਿਸ਼ਤੇ ਰਸ਼ੀਆ ਦੇ ਨਾਲ ਨੇ ਉਹ ਬਹੁਤ ਪੁਰਾਣੇ ਚੱਲਦੇ ਆ ਰਹੇ ਨੇ। ਸੋ ਇੱਕ ਸਮਾਂ ਐਸਾ ਵੀ ਸੀ ਜਦੋਂ ਅਮਰੀਕਾ ਪਾਕਿਸਤਾਨ ਦੇ ਨਾਲ ਸੀ ਤੇ ਪਾਕਿਸਤਾਨ ਦੀ ਸੈਨਾ ਅਮਰੀਕੀ ਜਲ ਸੈਨਾ ਦੇ ਨਾਲ ਭਾਰਤ ਤੇ ਹਮਲਾ ਕਰਨ ਦੇ ਲਈ ਆ ਰਹੀ ਸੀ, ਤਾਂ ਉਹ ਸਮਾਂ ਸੀ ਜਦੋਂ ਰਸ਼ੀਆ ਅਮਰੀਕਾ ਦੇ ਵਿਰੋਧ ਦੇ ਵਿੱਚ ਤੇ ਪਾਕਿਸਤਾਨ ਦੇ ਵਿਰੋਧ ਦੇ ਵਿੱਚ ਭਾਰਤ ਦੀ ਮਦਦ ਕਰਨ ਦੇ ਲਈ ਅੱਗੇ ਆਇਆ ਸੀ। ਤੇ ਉਹ ਵੇਲਾ ਸੀ ਕਿ ਜਦੋਂ ਅਮਰੀਕੀ ਫੌਜ ਜਿਹੜੀ ਪਾਕਿਸਤਾਨ ਦੇ ਨਾਲ ਲੱਗ ਕੇ ਭਾਰਤ ਵੱਲ ਨੂੰ ਆ ਰਹੀ ਸੀ ਉਹ ਵਾਪਸ ਮੁੜ ਗਈ ਸੀ। ਸੋ ਇਸ ਤਰੀਕੇ ਦੇ ਸਬੰਧ ਇੰਡੀਆ ਤੇ ਰੂਸ ਦੇ ਨੇ। ਇੱਥੋਂ ਤੱਕ ਕਿ ਇੰਡੀਆ ਦੇ ਵਿੱਚ ਜਿਹੜਾ ਡਿਫੈਂਸ ਸਿਸਟਮ ਹੈ, ਜਿੰਨੇ ਵੀ ਮੋਸਟਲੀ ਸੈਨਾ ਦੇ ਕੋਲ ਹਥਿਆਰ ਨੇ ਉਹ ਜ਼ਿਆਦਾਤਰ ਰਸ਼ੀਆ ਤੋਂ ਖਰੀਦੇ ਗਏ ਨੇ। ਪਰ ਇੱਥੇ ਕੀ ਜ਼ਿਆਦਾਤਰ ਗੱਲ ਹੋ ਰਹੀ ਹੈ ਕਿ ਏਅਰ ਫੋਰਸ ਦੀ ਹੋ ਰਹੀ ਹੈ, ਕਿਉਂਕਿ ਏਅਰ ਫੋਰਸ ਦੇ ਵਿੱਚ ਇਸ ਵੇਲੇ ਲਗਭਗ 31 ਸਕੁਆਡਰਨ ਨੇ ਜਿਹੜੇ ਫਾਈਟਰ ਜੈਟਸ ਨੇ, ਜਦੋਂ ਕਿ ਹੋਣੇ ਚਾਹੀਦੇ ਨੇ 42। ਤਾਂ ਇਸ ਦੇ ਵਿੱਚ ਬਹੁਤ ਸਾਰੇ ਜਿਹੜੇ ਫਾਈਟਰ ਜੈਟ ਦੀ ਕਮੀ ਏਅਰ ਫੋਰਸ ਦੇ ਵਿੱਚ ਦੇਖੀ ਜਾ ਸਕਦੀ ਹੈ ਤੇ ਏਅਰ ਫੋਰਸ ਚਾਹੁੰਦੀ ਹੈ ਕਿ ਭਾਰਤ ਸਰਕਾਰ ਇਸ ਕਮੀ ਨੂੰ ਜਲਦੀ ਪੂਰਾ ਕਰਕੇ ਦੇਵੇ ਤਾਂ ਜੋ ਭਾਰਤ ਦੀ ਏਅਰ ਫੋਰਸ ਹੈ ਜਿਹੜੀ ਉਹ ਚਾਈਨਾ ਦੀ ਏਅਰ ਫੋਰਸ ਦਾ ਮੁਕਾਬਲਾ ਕਰ ਸਕੇ, ਕਿਉਂਕਿ ਚਾਈਨਾ ਦੇ ਕੋਲ ਆਪਣੇ ਬਣਾਏ ਹੋਏ ਬਹੁਤ ਸਾਰੇ ਏਅਰਕ੍ਰਾਫਟ ਨੇ, ਫਾਈਟਰ ਏਅਰ ਜੈਟ ਨੇ। ਇੱਥੋਂ ਤੱਕ ਕਿ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਜਿੱਥੇ ਅਮਰੀਕਾ, ਰਸ਼ੀਆ ਤੇ ਪੂਰੀ ਦੁਨੀਆ ਹਜੇ ਫਾਈਟਰ ਜੈਟ ਦੇ ਵਿੱਚ 5th generation ਤੱਕ ਪਹੁੰਚੀ ਹੋਈ ਹੈ, ਉੱਥੇ ਚੀਨ ਨੇ ਆਪਣਾ 6th generation ਦਾ ਫਾਈਟਰ ਜੈਟ ਵੀ ਬਣਾ ਲਿਆ। ਅਜਿਹੇ ਸਮੇਂ ਦੇ ਵਿੱਚ ਜ਼ਰੂਰੀ ਹੋ ਜਾਂਦਾ ਹੈ ਕਿ ਭਾਰਤ ਵੀ ਆਪਣੀ ਏਅਰ ਫੋਰਸ ਦੀ ਤਾਕਤ ਨੂੰ ਹੋਰ ਵੀ ਵਧਾਵੇ। ਹੁਣ ਦੋ ਚਿੱਤੀ ਦੇ ਵਿੱਚ ਮੈਂ ਪਹਿਲਾਂ ਕਿਹਾ ਸੀ ਕਿ ਦੋ ਚਿੱਤੀ ਦੇ ਵਿੱਚ ਭਾਰਤ ਕਿਉਂ ਹੈ, ਕਿਉਂਕਿ ਇੱਕ ਪਾਸੇ ਰਸ਼ੀਆ ਨੇ ਆਫਰ ਕੀਤਾ ਹੋਇਆ ਕਿ ਤੁਸੀਂ ਸਾਡਾ ਸੁਖੋਈ 57E ਲਓ, ਤੇ ਦੂਸਰੇ ਪਾਸੇ ਇਸੇ ਚੀਜ਼ ਨੂੰ ਦੇਖਦਿਆਂ ਤੇ PM Modi ਦੇ ਅਮਰੀਕੀ ਦੌਰੇ ਦੇ ਦੌਰਾਨ ਰਾਸ਼ਟਰਪਤੀ ਟਰੰਪ ਨੇ ਵੀ ਭਾਰਤ ਨੂੰ ਇਹ ਆਫਰ ਕਰ ਦਿੱਤਾ ਕਿ ਅਮਰੀਕਾ ਜਿਹੜਾ ਕਿ ਆਪਣੇ ਫਾਈਟਰ ਜਿਹੜੇ ਨੇ F-35 ਜਹਾਜ਼ ਹੈ, ਜੋ ਸਟੈਲਥ ਟੈਕਨੋਲੋਜੀ ਦਾ 5th generation ਦਾ ਹੈ, ਉਹ ਬਹੁਤ ਘੱਟ ਦੇਸ਼ਾਂ ਨੂੰ ਵੇਚ ਰਿਹਾ ਤੇ ਭਾਰਤ ਦੀ ਚੋਣ ਅਮਰੀਕਾ ਨੇ ਕੀਤੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਭਾਰਤ ਸਾਡਾ F-35 ਜਿਹੜਾ ਫਾਈਟਰ ਜੈਟ ਹੈ ਸਟੈਲਥ ਟੈਕਨੋਲੋਜੀ ਦਾ, ਉਹ ਖਰੀਦ ਲਵੇ। ਹੁਣ ਭਾਰਤ ਦੋ ਚਿੱਤੀ ਦੇ ਵਿੱਚ ਇਸ ਕਰਕੇ ਹੈ ਕਿਉਂਕਿ ਇੱਕ ਪਾਸੇ ਰੂਸ ਦਾ ਵੀ ਆਫਰ ਬੜਾ ਵਧੀਆ ਤੇ ਦੂਸਰੇ ਪਾਸੇ ਅਮਰੀਕਾ ਦਾ ਉਹ F-35 ਜਹਾਜ਼ ਵੀ ਭਾਰਤ ਨੂੰ ਮਿਲ ਸਕਦਾ ਹੈ, ਜਿਹੜਾ ਕਿ ਅਮਰੀਕਾ ਹਲੇ ਤੱਕ ਸਿਰਫ ਇੰਗਲੈਂਡ ਤੇ ਜਾਪਾਨ ਨੂੰ ਦੇ ਚੁੱਕਿਆ। ਇਸ ਤੋਂ ਪਹਿਲਾਂ ਕਿ ਇਸੇ ਵਿਸ਼ੇ ਤੇ ਅੱਗੇ ਵਧੀਏ, ਵਾਪਸ ਪਹਿਲੇ ਵਿਸ਼ੇ ਤੇ ਚੱਲਦੇ ਹਾਂ। 21 ਮਿਲੀਅਨ US dollar ਦੀ ਜਿਹੜੀ ਕਟੌਤੀ USA ਨੇ ਕੀਤੀ ਹੈ, ਉਸ ਦੇ ਵਿੱਚ BJP ਤੇ ਸਰਕਾਰ ਦਾ ਪੱਖ ਵੀ ਸਾਹਮਣੇ ਆਇਆ। BJP ਇਹ ਕਹਿ ਰਹੀ ਹੈ ਕਿ ਜੇਕਰ 21 ਮਿਲੀਅਨ US dollar ਹਰ ਇਲੈਕਸ਼ਨ ਦੇ ਦੌਰਾਨ ਭਾਰਤ ਨੂੰ ਅਮਰੀਕਾ ਦਿੰਦਾ ਆ ਰਿਹਾ ਸੀ, ਤਾਂ ਫਿਰ ਇਹ ਪੈਸੇ ਜਾ ਕਿੱਥੇ ਰਹੇ ਨੇ? ਇਸ ਤੱਕ ਕਿ ਪ੍ਰਧਾਨ ਮੰਤਰੀ ਮੋਦੀ ਦੀ ਜਿਹੜੀ ਇਕਨੋਮਿਕ ਐਡਵਾਈਜ਼ਰੀ ਹੈ, ਉਹਦੇ ਜਿਹੜੇ ਮੈਂਬਰ ਮਿਸਟਰ ਸੰਜੀਵ ਨੇ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਤਾਂ ਇਸ ਨੂੰ ਦੁਨੀਆ ਦਾ ਇੱਕ ਸਭ ਤੋਂ ਵੱਡਾ ਸਕੈਮ ਤੱਕ ਕਰਾਰ ਦੇ ਦਿੱਤਾ ਹੈ। ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਕਰ ਅਮਰੀਕਾ ਭਾਰਤੀ ਚੋਣਾਂ ਦੇ ਵਿੱਚ ਟਰਨ ਆਊਟ ਵਧਾਉਣ ਦੇ ਲਈ 21 ਮਿਲੀਅਨ US dollar ਦੀ ਰਾਸ਼ੀ ਦੇ ਰਿਹਾ ਸੀ, ਤਾਂ ਉਹ ਖਰਚ ਕਿੱਥੇ ਕੀਤੀ ਜਾ ਰਹੀ ਹੈ? ਜਿਵੇਂ ਮੈਂ ਪਹਿਲਾਂ ਕਿਹਾ ਕਿ ਭਾਰਤ ਨੂੰ ਇਸ ਦੇ ਨਾਲ ਕੋਈ ਜ਼ਿਆਦਾ ਨੁਕਸਾਨ ਹੋਣ ਨਹੀਂ ਵਾਲਾ, ਪਰ ਅਮਰੀਕਾ ਨੂੰ ਘੱਟੋ ਘੱਟ ਇਹ ਸੋਚਣਾ ਚਾਹੀਦਾ ਸੀ ਕਿ ਜੇਕਰ ਇਸ ਤਰੀਕੇ ਦੀ ਰਾਸ਼ੀ ਭਾਰਤ ਨੂੰ ਕਈ ਸਾਲਾਂ ਤੋਂ ਦਿੱਤੀ ਜਾ ਰਹੀ ਹੈ, ਤਾਂ ਫਿਰ ਇਸ ਵੇਲੇ ਟਰੰਪ ਇਸ ਰਾਸ਼ੀ ਨੂੰ ਕਿਉਂ ਰੋਕ ਰਿਹਾ, ਉਹ ਵੀ ਉਸ ਵੇਲੇ ਜਦੋਂ ਟਰੰਪ ਭਾਰਤ ਨੂੰ ਆਫਰ ਕਰ ਰਿਹਾ F-35 fighter jet ਖਰੀਦਣ ਦੇ ਲਈ। ਸੋ ਕੀ ਇਸ ਦੇ ਉੱਤੇ ਸਿੱਧਾ ਅਸਰ ਪੈ ਸਕਦਾ, ਇਸ ਡੀਲ ਦੇ ਉੱਤੇ ਅਸਰ ਪੈ ਸਕਦਾ? ਦੂਸਰੀ ਇੱਕ ਹੋਰ ਜਿਹੜੀ ਵੱਡੀ ਡੀਲ ਹੈ, ਉਹ ਅਮਰੀਕਾ ਜਾਂ ਫਿਰ ਰਾਸ਼ਟਰਪਤੀ ਟਰੰਪ ਇਹ ਸੋਚ ਰਹੇ ਨੇ, ਕਿਉਂਕਿ ਹੁਣ ਟਰੰਪ ਨੇ ਰਾਸ਼ਟਰਪਤੀ ਬਣਨ ਤੋਂ ਬਾਅਦ ਡਰਿਲ ਬੇਬੀ ਡਰਿਲ ਦਾ ਇੱਕ ਨਾਰਾ ਦਿੱਤਾ ਸੀ ਕਿ ਟਰੰਪ ਨੇ ਕਹਿ ਦਿੱਤਾ ਸੀ ਕਿ ਅਮਰੀਕੀ ਧਰਤੀ ਦੇ ਵਿੱਚ ਬਹੁਤ ਸਾਰੇ ਭੰਡਾਰ ਨੇ ਤੇਲ ਤੇ ਗੈਸਸ ਦੇ, ਤੇ ਹੁਣ ਅਮਰੀਕਾ ਉਹਨਾਂ ਨੂੰ ਕੱਢੇਗਾ ਤੇ ਬਾਕੀ ਦੁਨੀਆ ਨੂੰ ਵੇਚੇਗਾ। ਸੋ ਭਾਰਤ ਜਿੱਥੇ ਜ਼ਿਆਦਾਤਰ ਜਿਹੜਾ ਆਪਣਾ ਤੇਲ ਆ ਉਹ ਕਤਰ ਤੋਂ, ਯਾਨੀ ਕਿ ਅਰਬ ਕੰਟਰੀਜ਼ ਤੋਂ ਮੰਗਾਉਂਦਾ, ਤੇ ਉਸ ਦੇ ਲਈ ਇੱਕ ਹੋਰ ਆਪਸ਼ਨ ਖੁੱਲ੍ਹ ਗਈ ਹੈ ਅਮਰੀਕਾ, ਜਦੋਂ ਕਿ ਕੁਛ ਜਿਹੜਾ ਤੇਲ ਆ ਉਹ ਭਾਰਤ ਰਸ਼ੀਆ ਤੋਂ ਵੀ ਇੰਪੋਰਟ ਕਰਦਾ। ਤੇ ਇੱਕ ਨਵੀਂ ਆਪਸ਼ਨ ਖੁੱਲ੍ਹਣ ਤੋਂ ਬਾਅਦ ਸਵਾਲ ਇਹ ਵੀ ਪੈਦਾ ਹੋ ਰਿਹਾ ਕਿ ਭਾਰਤ ਅਮਰੀਕਾ ਤੋਂ ਕਿੰਨਾ ਕੁ ਜਿਹੜਾ ਤੇਲ ਹੈ ਇਹ ਖਰੀਦ ਸਕਦਾ ਹੈ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਖਰੀਦੇਗਾ। ਪਰ ਇਸ ਤੋਂ ਪਹਿਲਾਂ ਇੱਕ ਵੱਡੀ ਜਿਹੜੀ ਡੀਲ F-35 ਤੇ ਸੁਖੋਈ 57E ਦੇ ਵਿਚਕਾਰ ਲਟਕ ਰਹੀ ਹੈ। ਭਾਰਤ ਨੇ ਹਾਲੇ ਕਿਸੇ ਨੂੰ ਵੀ ਯੈਸ ਨਹੀਂ ਕੀਤੀ, ਪਰ ਇਸ ਦੇ ਉੱਤੇ ਥੋੜ੍ਹਾ ਜਿਹਾ ਵਿਚਾਰ ਕਰਨਾ ਜ਼ਰੂਰੀ ਹੈ, ਜੋ ਕਿ ਭਾਰਤ ਕਰ ਵੀ ਰਿਹਾ। ਅਮਰੀਕਾ ਜੇਕਰ F-35 Bharat ਨੂੰ ਦੇਵੇਗਾ, ਯਾਨੀ ਕਿ ਵੇਚੇਗਾ, ਤਾਂ ਉਸ ਦੀ ਕਾਸਟ ਤੇ ਗੱਲ ਕਰੀਏ ਤਾਂ ਤਕਰੀਬਨ ਇੱਕ F-35 80 million dollar ਦੇ ਕਰੀਬ ਤੱਕ ਚਲਾ ਜਾਊਗਾ। ਤੇ ਜੇਕਰ ਸੁਖੋਈ 57E ਦੀ ਗੱਲ ਕਰੀਏ ਤਾਂ ਇਸ ਦੀ ਕੀਮਤ ਇਸ ਤੋਂ ਕਾਫੀ ਅੱਧੀ ਰਹਿ ਜਾਂਦੀ ਹੈ, ਯਾਨੀ ਕਿ 40 ਤੋਂ 50 ਮਿਲੀਅਨ US dollar ਤੱਕ ਦੀ ਕੀਮਤ ਪਰ ਯੂਨਿਟ ਦੀ ਪਊਗੀ। ਦੂਸਰੇ ਪਾਸੇ ਅਮਰੀਕਾ ਇਹ ਚਾਹ ਰਿਹਾ ਕਿ ਜੇਕਰ ਅਸੀਂ ਭਾਰਤ ਨੂੰ F-35 fighter jet ਆਪਣਾ ਦੇਵਾਂਗੇ ਤਾਂ ਭਾਰਤ ਨੂੰ ਸਾਡੇ ਨਾਲ ਕੁਝ ਸੰਧੀਆਂ ਕਰਨੀਆਂ ਪੈਣੀਆਂ, ਕੁਝ ਐਗਰੀਮੈਂਟ ਕਰਨੇ ਪੈਣਗੇ ਕਿ F-35 ਦੀ ਜਿਹੜੀ ਟੈਕਨੋਲੋਜੀ ਹੈ ਉਹ ਭਾਰਤ ਤੋਂ ਬਾਹਰ ਨਹੀਂ ਜਾਏਗੀ, ਕਿਉਂਕਿ ਅਮਰੀਕਾ ਨੂੰ ਡਰ ਹੈ ਕਿ ਜੇਕਰ F-35 Bharat ਦੇ ਕੋਲ ਚਲਿਆ ਗਿਆ ਤਾਂ ਕਿਤੇ ਰੂਸ ਉਸ ਭਾਰਤੀ F-35 ਤੋਂ ਉਹਦੀ ਟੈਕਨੋਲੋਜੀ ਦੀ ਜਾਣਕਾਰੀ ਹਾਸਲ ਨਾ ਕਰ ਲਵੇ, ਕਿਉਂਕਿ ਸਭ ਤੋਂ ਵੱਡਾ ਖਤਰਾ F-35 ਜਾਂ ਫਿਰ ਅਮਰੀਕਾ ਦੇ ਲਈ ਹੈਗਾ ਤਾਂ ਉਹ ਹੈ ਰਸ਼ੀਅਨ ਡਿਫੈਂਸ ਸਿਸਟਮ ਦੇ ਵਿੱਚ ਬਣਾਈ ਗਈ S-400 missile. ਇਹ ਐਸੀ ਮਿਜ਼ਾਈਲ ਹੈ ਕਿ ਜਿਹੜੀ ਕਿਸੇ ਵੀ ਦੁਸ਼ਮਣ ਦੇ ਏਅਰਕ੍ਰਾਫਟ ਨੂੰ ਕਿਸੇ ਵੀ ਆਪਣੇ ਦੇਸ਼ ਦੀ ਬਾਉਂਡਰੀ ਦੇ ਵਿੱਚ ਦਾਖਲ ਹੋਣ ਨਹੀਂ ਦਿੰਦੀ। ਤੇ ਭਾਰਤ ਰੂਸ ਤੋਂ S40, ਮਾਫ ਕਰਨਾ, S-400 ਇਹ ਜਿਹੜਾ ਮਿਜ਼ਾਈਲ ਸਿਸਟਮ ਆ ਉਹ ਪਹਿਲਾਂ ਹੀ ਖਰੀਦ ਚੁੱਕਿਆ, ਤੇ ਹੁਣ ਤੱਕ ਕੋਈ ਵੀ ਦੇਸ਼ ਅਜਿਹਾ ਦੇਸ਼ ਨਹੀਂ ਹੈ ਜਿਹਦੇ ਕੋਲ ਰੂਸ ਦਾ ਬਣਿਆ ਹੋਇਆ ਡਿਫੈਂਸ ਸਿਸਟਮ, ਯਾਨੀ ਕਿ S-400 ਵੀ ਹੋਵੇ ਤੇ ਨਾਲ ਦੀ ਨਾਲ F-35 America ਦਾ ਫਾਈਟਰ ਜੈਟ ਵੀ ਹੋਵੇ। ਜੇਕਰ ਭਾਰਤ ਅਮਰੀਕਾ ਤੋਂ F-35 ਖਰੀਦ ਲੈਂਦਾ ਤਾਂ ਭਾਰਤ ਉਹ ਪਹਿਲਾ ਦੇਸ਼ ਵੀ ਬਣ ਜਾਊਗਾ ਜਿਹਦੇ ਕੋਲ ਦੋਨੋਂ ਟੈਕਨੋਲੋਜੀਆਂ ਨੇ। ਪਰ ਕਿਉਂਕਿ ਅਮਰੀਕਾ ਭਾਰਤ ਨੂੰ F-35 ਦੇਣ ਤੋਂ ਪਹਿਲਾਂ ਇਹ ਸੁਨਿਸ਼ਚਿਤ ਕਰਨਾ ਚਾਹੁੰਦਾ ਹੈ ਕਿ F-35 ਦੀ ਟੈਕਨੋਲੋਜੀ ਚੋਰੀ ਨਹੀਂ ਹੋਏਗੀ ਜਾਂ ਲੀਕ ਨਹੀਂ ਹੋਏਗੀ। ਦੂਸਰਾ ਇਹ ਹੈ ਕਿ ਜਦੋਂ ਵੀ ਇਹਦੇ ਵਿੱਚ ਕੋਈ ਅਪਗ੍ਰੇਡੇਸ਼ਨ ਕੀਤੀ ਜਾਊਗੀ ਤਾਂ ਉਹ ਭਾਰਤ ਨਹੀਂ ਬਲਕਿ ਅਮਰੀਕਾ ਹੀ ਕਰੂਗਾ।
ਯਾਨੀ ਕਿ ਜੇਕਰ ਭਾਰਤ ਦੇ ਵਿੱਚ F-35 ਜਹਾਜ਼ ਉੱਡਣਗੇ ਤਾਂ ਉਹਦਾ ਕਿਤੇ ਨਾ ਕਿਤੇ ਉਹਦੀ ਸਾਰੀ ਜਾਣਕਾਰੀ ਅਮਰੀਕਾ ਆਪਣੇ ਕੋਲ ਰੱਖੂਗਾ। ਦੂਸਰੇ ਪਾਸੇ ਰਸ਼ੀਆ ਨੇ ਭਾਰਤ ਨੂੰ ਇਹ ਆਫਰ ਕੀਤਾ ਹੈ ਕਿ ਤੁਸੀਂ ਜੇਕਰ ਸਾਡਾ ਸੁਖੋਈ 57E fighter jet ਸਾਡੇ ਤੋਂ ਖਰੀਦਦੇ ਹੋ ਤਾਂ ਅਸੀਂ ਇਹਦੀ ਸਾਰੀ ਟੈਕਨੋਲੋਜੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਟਰਾਂਸਫਰ ਕਰ ਦਿਆਂਗੇ, ਜਿਸ ਤੋਂ ਬਾਅਦ ਕਿ ਇਹੀ ਰਸ਼ੀਆ ਦਾ ਸੁਖੋਈ 57E Bharat ਦੇ ਵਿੱਚ ਬਣਾਇਆ ਜਾ ਸਕੇਗਾ। ਇਹ ਇੱਕ ਬਹੁਤ ਵੱਡੀ ਡੀਲ ਹੈ ਭਾਰਤ ਦੇ ਲਈ, ਕਿਉਂਕਿ ਇੱਕ ਪਾਸੇ ਅਮਰੀਕਾ ਸਿਰਫ ਜਹਾਜ਼ ਵੇਚ ਰਿਹਾ, ਟੈਕਨੋਲੋਜੀ ਨਹੀਂ ਦੇ ਰਿਹਾ। ਦੂਸਰੇ ਪਾਸੇ ਰਸ਼ੀਆ ਜਹਾਜ਼ ਵੀ ਵੇਚ ਰਿਹਾ, ਦੇ ਰਿਹਾ ਤੇ ਪਲੱਸ ਉਸ ਦੀ ਸਾਰੀ ਟੈਕਨੋਲੋਜੀ ਵੀ ਸ਼ੇਅਰ ਕਰ ਰਿਹਾ। ਹੁਣ ਭਾਰਤ ਦੇ ਅੱਗੇ ਦੋ ਆਪਸ਼ਨਾਂ ਨੇ, ਜਾਂ ਤਾਂ ਇੱਕ ਪਾਸੇ ਜਾ ਕੇ ਸੁਖੋਈ 57 ਭਾਰਤ ਖਰੀਦ ਸਕਦਾ, ਜਿਸ ਦੇ ਲਈ ਪੈਸੇ ਵੀ ਘੱਟ ਖਰਚ ਕਰਨੇ ਪੈਣਗੇ ਤੇ ਉਹਦੀ ਸਾਰੀ ਟੈਕਨੋਲੋਜੀ ਵੀ ਭਾਰਤ ਆ ਜਾਏਗੀ ਤੇ ਭਾਰਤ ਦੇ ਵਿੱਚ ਉਹ ਬਣਾਇਆ ਵੀ ਜਾ ਸਕਦਾ। ਦੂਸਰੇ ਪਾਸੇ ਅਮਰੀਕਾ ਦਾ F-35 ਹੈ, ਜੋ ਕਿ ਸਿਰਫ ਖਰੀਦਿਆ ਜਾ ਸਕਦਾ, ਜੇਕਰ ਉਹ 'ਚ ਕੋਈ ਇਨ ਫਿਊਚਰ ਅਪਗ੍ਰੇਡੇਸ਼ਨ ਵੀ ਕਰਨੀ ਪਈ ਤਾਂ ਉਹ ਅਮਰੀਕਾ ਹੀ ਆ ਕੇ ਕਰੇਗਾ। ਦੂਸਰਾ, F-35 ਦੀ ਕਾਸਟ ਬਹੁਤ ਜ਼ਿਆਦਾ ਹੈ। ਹੁਣ ਇਸ ਤੋਂ ਇਲਾਵਾ ਇੱਕ ਹੋਰ ਆਪਸ਼ਨ ਭਾਰਤ ਦੇ ਕੋਲ ਇਹ ਬਚਦਾ ਹੈ ਕਿ ਆਪਣੇ ਫਾਈਟਰ ਜੈਟ ਦੀ ਗਿਣਤੀ ਨੂੰ ਪੂਰਾ ਕਰਨ ਦੇ ਲਈ ਭਾਰਤ ਚਾਹਵੇ ਤਾਂ ਇਸ ਤਰੀਕੇ ਨਾਲ ਵੀ ਕਰ ਸਕਦਾ ਹੈ ਕਿ ਕੁਝ ਜਿਹੜੇ ਸਕੁਆਡਰਨ ਨੇ, ਯਾਨੀ ਕਿ 4-5 ਗਰੁੱਪ ਜਿਹੜੇ ਨੇ, ਉਹ F-35 ਦੇ ਅਮਰੀਕਾ ਤੋਂ ਖਰੀਦ ਲਵੇ ਤੇ ਜਿਹੜੇ ਬਾਕੀ 8 ਤੋਂ 10 ਸਕੁਆਡਰਨ ਦੀ ਕਮੀ ਰਹਿੰਦੀ ਹੈ, ਉਹਨੂੰ ਪੂਰਾ ਕਰਨ ਦੇ ਲਈ ਭਾਰਤ ਸੁਖੋਈ 57E ਖਰੀਦ ਲਵੇ। ਇਸ ਦੇ ਨਾਲ ਭਾਰਤ ਨੂੰ ਬਹੁਤ ਜ਼ਿਆਦਾ ਫਾਇਦਾ ਇਸ ਕਰਕੇ ਹੋਏਗਾ ਕਿਉਂਕਿ ਸੁਖੋਈ ਵੀ ਭਾਰਤ ਦੇ ਵਿੱਚ ਆ ਗਿਆ, ਜੋ ਐਡਵਾਂਸ ਟੈਕਨੋਲੋਜੀ ਨਾਲ ਬਣਿਆ ਹੋਇਆ 5th generation ਦਾ ਫਾਈਟਰ ਜੈਟ ਹੈ। ਦੂਸਰਾ, ਦੁਨੀਆ ਦਾ ਇਸ ਵੇਲੇ ਦਾ most advance fighter jet stealth technology ਵਾਲਾ F-35 ਵੀ ਭਾਰਤ ਦੇ ਕੋਲ ਆ ਜਾਏਗਾ ਤੇ ਪਲੱਸ ਭਾਰਤ ਦੁਨੀਆ ਦਾ ਉਹ ਪਹਿਲਾ ਦੇਸ਼ ਬਣ ਜਾਵੇਗਾ ਜਿਹਦੇ ਕੋਲ F-35 ਵਾਲੀ ਸਟੈਲਥ ਟੈਕਨੋਲੋਜੀ ਵੀ ਹੈ ਤੇ ਜਿਹਦੇ ਕੋਲ ਰਸ਼ੀਆ ਦਾ S-400 anti missile system ਵੀ ਹੈ। ਸੋ ਇਸ ਕਰਕੇ ਭਾਰਤ ਬੜੀ ਸੋਚ ਸਮਝ ਕੇ ਇਸ ਡੀਲ ਨੂੰ ਕਰੇਗਾ, ਯਾਨੀ ਕਿ ਇਸ ਤੇ ਹਜੇ ਵਿਚਾਰਾਂ ਹੋ ਰਹੀਆਂ ਨੇ, ਨਾ ਹਜੇ ਰਸ਼ੀਆ ਨੂੰ ਯੈਸ ਹੋਈ ਹੈ, ਨਾ ਹਜੇ ਅਮਰੀਕਾ ਨੂੰ ਯੈਸ ਕੀਤੀ ਗਈ ਹੈ। ਪਰ ਇਸੇ ਦਰਮਿਆਨ ਜਦੋਂ ਇੰਨੀ ਵੱਡੀ ਡੀਲ ਅਮਰੀਕਾ ਤੇ ਭਾਰਤ ਦੇ ਵਿਚਕਾਰ ਹੋਣ ਜਾ ਰਹੀ ਹੈ ਜਾਂ ਹੋ ਸਕਦੀ ਹੈ, ਤਾਂ ਕੀ ਡੋਨਲਡ ਟਰੰਪ ਦਾ ਅਮਰੀਕਾ ਦੇ ਵੱਲੋਂ ਭਾਰਤ ਨੂੰ ਟਰਨਆਊਟ, ਵੋਟਰ ਟਰਨਆਊਟ ਵਧਾਉਣ ਦੇ ਲਈ ਜੋ 21 ਮਿਲੀਅਨ ਦੀ ਰਾਸ਼ੀ ਜੋ ਦਿੱਤੀ ਜਾਂਦੀ ਸੀ, ਕਿ ਉਹ ਰੋਕਣਾ ਜਾਇਜ਼ ਹੈ ਜਾਂ ਕੀ ਇਸ ਤੇ ਭਾਰਤ ਸਰਕਾਰ ਵੀ ਕੋਈ ਸਖਤ ਰੁਖ ਅਖਤਿਆਰ ਕਰ ਸਕਦੀ ਹੈ? ਜੇਕਰ ਆਉਣ ਵਾਲੀ ਦੁਨੀਆ ਦੇ ਵਿੱਚ ਦੇਖੀਏ ਤਾਂ ਰਸ਼ੀਆ ਤੇ ਚਾਈਨਾ ਮਿਲ ਕੇ ਇੱਕ ਸੁਪਰ ਪਾਵਰ ਦਾ ਰੂਪ ਅਖਤਿਆਰ ਕਰ ਰਹੇ ਨੇ, ਕਿਉਂਕਿ ਚਾਈਨਾ ਦੀ ਜਿਹੜੀ ਇਕਨੋਮਿਕ ਗਰੋਥ ਹੈ ਉਹ ਇਸ ਵੇਲੇ ਅਮਰੀਕਾ ਦੇ ਬਰਾਬਰ ਜਾ ਚੁੱਕੀ ਹੈ। ਦੂਸਰੇ ਪਾਸੇ ਜੋ ਮਿਲਟਰੀ ਦੇ ਬਰਾਬਰ, ਯਾਨੀ ਕਿ ਮਿਲਟਰੀ ਫੋਰਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਟੱਕਰ ਦੇਣ ਦੇ ਲਈ ਰਸ਼ੀਆ ਸਾਹਮਣੇ ਬੈਠਾ ਅਮਰੀਕਾ ਦੇ ਵਿੱਚ। ਸੋ ਇਸ ਕਰਕੇ ਰਸ਼ੀਆ ਤੇ ਚਾਈਨਾ ਦੀ ਜਿਹੜੀ ਵੱਧਦੀ ਨਜ਼ਦੀਕੀਆਂ ਨੇ, ਉਹ ਕਿਤੇ ਨਾ ਕਿਤੇ ਅਮਰੀਕਾ ਨੂੰ ਖਟਕਦੀਆਂ ਨੇ ਤੇ ਅਮਰੀਕਾ ਇਸੇ ਕਰਕੇ ਭਾਰਤ ਨੂੰ ਆਪਣੇ ਹੋਰ ਨਜ਼ਦੀਕ ਲੈ ਕੇ ਆਉਣਾ ਚਾਹੁੰਦਾ, ਕਿਉਂਕਿ ਅਮਰੀਕਾ ਚਾਹੁੰਦਾ ਕਿ ਭਾਰਤ ਰਸ਼ੀਆ ਤੇ ਚੀਨ ਦੇ ਨਾਲ ਨਾ ਜਾ ਕੇ ਮਿਲੇ, ਬਲਕਿ ਅਮਰੀਕਾ ਦੇ ਨਾਲ ਜਾ ਕੇ ਮਿਲੇ। ਇਹਦੇ ਵੀ ਬਹੁਤ ਸਾਰੇ ਫਾਇਦੇ ਨੇ, ਉਹ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਡਿਸਕਸ ਕਰਾਂਗੇ, ਕਿਉਂਕਿ ਜੇਕਰ ਅਮਰੀਕਾ ਦੇ ਰਿਸ਼ਤੇ ਭਾਰਤ ਦੇ ਨਾਲ ਚੰਗੇ ਹੁੰਦੇ ਨੇ ਤਾਂ ਕਿਉਂਕਿ ਅਮਰੀਕਾ ਨੂੰ ਇੱਕ ਐਸਾ ਪਲੇਟਫਾਰਮ ਮਿਲ ਜਾਂਦਾ ਜਿਹੜਾ ਕਿ ਚੀਨ ਤੇ ਰਸ਼ੀਆ ਦੇ ਨੇੜੇ ਹੁੰਦਾ, ਯਾਨੀ ਕਿ ਆਉਣ ਵਾਲੇ ਦੁਨੀਆ ਦੇ ਵਿੱਚ ਜੇਕਰ ਕਦੇ ਵੀ ਯੁੱਧ ਵਰਗੇ ਹਾਲਾਤ ਬਣ ਸਕਦੇ ਨੇ ਤਾਂ ਭਾਰਤ ਦੀ ਜ਼ਮੀਨ ਨੂੰ ਜਾਂ ਫਿਰ ਇਸ ਦੇ ਜੋ ਅਸਮਾਨ ਨੂੰ ਵਰਤ ਸਕਦਾ ਹੈ ਅਮਰੀਕਾ ਦੋਨਾਂ ਦੇਸ਼ਾਂ ਦੇ ਖਿਲਾਫ ਲੜਾਈ ਲੜਨ ਦੇ ਲਈ। ਪਰ ਇਸ ਵੇਲੇ ਜਿਹੜਾ ਕਿ ਲੱਗ ਰਿਹਾ ਕਿ ਟਰੰਪ, ਜੋ ਕਿ ਖੁਦ ਇੱਕ ਬਿਜ਼ਨਸਮੈਨ ਹੈ, ਉਹ ਨਹੀਂ ਚਾਹੁੰਦਾ ਕਿ ਦੁਨੀਆ ਕਿਸੇ ਵੀ ਜੰਗ ਦੇ ਰਸਤੇ ਤੇ ਚੱਲੇ। ਹਾਲਾਂਕਿ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਲੜਾਈ ਹੈ, ਉਸ ਦੇ ਵਿੱਚ ਜਿੱਥੇ ਪੂਰਾ ਵੈਸਟ ਹੈ, ਜਿਹੜਾ ਪੂਰਾ ਯੂਰਪ ਹੈ, ਉਹ ਇਸ ਦੇ ਲਈ ਰਸ਼ੀਆ ਨੂੰ ਜ਼ਿੰਮੇਵਾਰ ਦੱਸਦਾ ਹੈ ਕਿ ਰਸ਼ੀਆ ਨੇ ਯੂਕਰੇਨ ਤੇ ਹਮਲਾ ਕਰਕੇ ਗਲਤ ਕੀਤਾ, ਤਾਂ ਦੂਸਰੇ ਪਾਸੇ ਤਾਜ਼ਾ-ਤਾਜ਼ਾ ਬਿਆਨ ਟਰੰਪ ਦਾ ਇਹ ਆਇਆ ਜਿਸ ਦੇ ਵਿੱਚ ਕਿਹਾ ਕਿ ਇਸ ਯੁੱਧ ਦੇ ਲਈ ਜੇਕਰ ਕੋਈ ਕਸੂਰਵਾਰ ਹੈ ਤਾਂ ਉਹ ਖੁਦ ਯੂਕਰੇਨ ਹੈ, ਕਿਉਂਕਿ ਯੂਕਰੇਨ ਚਾਹੁੰਦਾ ਸੀ ਕਿ ਉਹ ਨੈਟੋ ਦਾ ਮੈਂਬਰ ਬਣੇ, ਰਸ਼ੀਆ ਚਾਹੁੰਦਾ ਸੀ ਕਿ ਨੈਟੋ ਕਦੇ ਵੀ ਯੂਕਰੇਨ ਨੂੰ ਆਪਣਾ ਮੈਂਬਰ ਨਾ ਬਣਾਵੇ। ਇਸੇ ਗੱਲ ਨੂੰ ਲੈ ਕੇ ਰਸ਼ੀਆ ਨੇ ਯੂਕਰੇਨ ਤੇ ਅਟੈਕ ਕੀਤਾ ਸੀ ਤੇ ਟਰੰਪ ਇਹ ਲਗਾਤਾਰ ਕਹਿ ਰਿਹਾ ਕਿ ਮੈਂ ਕੋਸ਼ਿਸ਼ ਕਰ ਰਿਹਾ ਕਿ ਇਸ ਯੂਕਰੇਨ ਰਸ਼ੀਆ ਵਾਰ ਦਾ ਵੀ ਅੰਤ ਲਿਆਂਦਾ ਜਾਵੇ, ਯਾਨੀ ਕਿ ਯੁੱਧਬੰਦੀ ਹੈ ਜਿਹੜੀ ਇਹ ਕਰ ਦਿੱਤੀ ਜਾਵੇ। ਪਰ ਇਸ ਸਭ ਦੇ ਦਰਮਿਆਨ ਭਾਰਤ ਦੇ ਕੋਲ ਕਾਫੀ ਸਾਰੀਆਂ ਆਪਸ਼ਨਸ ਨੇ। ਇਸ ਵੇਲੇ ਜਿਹੜੀ ਵੱਡੀ ਆਪਸ਼ਨ ਭਾਰਤ ਦੇ ਕੋਲ ਹੈ, ਉਹ F-35 ਖਰੀਦੇ ਜਾਂ ਫਿਰ ਸੁਖੋਈ 57E ਖਰੀਦੇ, ਇਸ ਦੇ ਵਿੱਚ ਭਾਰਤ ਸੋਚ ਰਿਹਾ ਹੈ।